ਹਾਂਜੀ, ਕੀ ਹਾਲ ਚਾਲ ਜੀ? ਅੱਜ ਅਸੀਂ ਭੋਗਪੁਰ ਸ਼ਹਿਰ ਦੇ ਵਿੱਚ ਪਹੁੰਚੇ ਸੀਗੇ ਪ੍ਰਮੋਸ਼ਨ ਵਾਸਤੇ ਤੇ ਉੱਥੇ ਆਪਾਂ ਪ੍ਰੀਤ ਭਾਜੀ, ਗੁਰਪ੍ਰੀਤ ਉਹਨਾਂ ਦੇ ਰੈਸਟੋਰੈਂਟ ਵਿੱਚ ਆਏ ਸੀਗੇ ਤੇ ਨਾਲ ਸਾਨੂੰ ਸਤਵਿੰਦਰ ਬੁੱਗਾ ਜੀ ਮਿਲ ਗਏ ਨੇ ਜੀ, ਜਿਨ੍ਹਾਂ ਦੇ ਆਪਾਂ ਗਾਣੇ ਸੁਣ ਸੁਣ ਕੇ ਵੱਡੇ ਹੋਏ ਆ ਤੇ ਬਾਕੀ ਜਾਣਕਾਰੀ ਭਾਜੀ ਹੁਣੀ ਦੇਣਗੇ।
ਸਤਿ ਸ਼੍ਰੀ ਅਕਾਲ ਜੀ। Yaar Tanda To team, promotional team ਅੱਜ ਸਾਡੇ ਰੈਸਟੋਰੈਂਟ ਆਈ ਹੈ, ਇਸ ਗੱਲ ਦੀ ਬੜੀ ਖੁਸ਼ੀ ਆ ਔਰ ਸਾਡੇ ਪੁਰਾਣੇ ਤੇ ਨਿੱਘੇ ਮਿੱਤਰ ਵੀ ਆਏ ਇਹ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਮੇਰੇ ਕੋਲ ਮੇਰੇ ਵੱਡੇ ਵੀਰ ਜੀ, ਉਸਤਾਦਾ ਵਰਗੇ ਸਤਵਿੰਦਰ ਬੁੱਗਾ ਭਾਜੀ ਆਏ ਹੋਏ ਆ ਤੇ ਇਹਨਾਂ ਦੇ ਵੀ ਨਾਲ ਨਾਲ ਹੀ ਹੁਣ ਤੁਸੀਂ ਦੋ ਬੋਲ ਯਾਰ ਟਾਂਡੇ ਵਾਲਿਓ ਭਾਜੀ ਤੋਂ ਸੁਣੋ ਅਗਲੀ ਕਹਾਣੀ।
ਵਾਹ ਜੀ ਵਾਹ, ਬਹੁਤ ਅੱਛਾ ਲੱਗਿਆ ਹੈ। ਅ, Yaar Tanda To ਇਹਨਾਂ ਦਾ ਇਹ ਪ੍ਰਮੋਸ਼ਨ ਦਾ ਸਿਲਸਿਲਾ ਹੈ ਜਿਹੜਾ ਕਿ ਅ, ਮੈਂ ਸਮਝਦਾ ਕਿ ਡਿਸਟ੍ਰਿਕਟ ਪਾਰਟਿਕੂਲਰ ਜਲੰਧਰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਕੰਮ ਕਰ ਰਹੇ ਨੇ। Yaar Tanda To ਕਿਸੇ ਨੇ ਕੋਈ ਵੀ ਪ੍ਰਮੋਸ਼ਨ ਦਾ ਕੰਮ ਕਰਾਉਣਾ ਹੋਵੇ, ਇਹ ਜਾ ਕੇ ਕਰਦੇ ਨੇ। ਬਹੁਤ ਚੰਗਾ ਲੱਗਿਆ। ਔਰ ਅੱਜ ਟੇਸਟੀ ਬਾਈਟ ਭੋਗਪੁਰ, ਗੁਰਪ੍ਰੀਤ ਜੋ ਬਹੁਤ ਅੱਛੇ ਸਿੰਗਰ ਨੇ, ਬਹੁਤ ਯਾਰ ਸਾਡੇ ਪਿਆਰੇ ਮਿੱਤਰ ਨੇ, ਉੱਨੀ ਸੌ
ਦੋ ਹਜ਼ਾਰ ਚਾਰ
ਨੱਬੇ ਤੋਂ ਸਮਝ ਲਓ ਸਾਡੀ ਯਾਰੀ ਹੈ ਔਰ ਦੋ ਹਜ਼ਾਰ ਚਾਰ ਤੋਂ ਸਪੈਸ਼ਲ ਅਸੀਂ ਇੱਕ ਦੂਜੇ ਕੋਲ ਮਿਲਦੇ ਹਾਂ। ਔਰ ਟੇਸਟੀ ਬਾਈਟ ਦੇ ਵਿੱਚ ਜਦੋਂ ਵੀ ਅਸੀਂ ਇਸ ਪਾਸੇ ਕੋਈ ਪ੍ਰੋਗਰਾਮ ਹੋਵੇ, ਪਠਾਨਕੋਟ ਸਾਈਡ ਜਾਂ ਜਲੰਧਰ, ਭੋਗਪੁਰ ਅਸੀਂ ਰੁਕ ਕੇ ਜਾਣਾ ਹੈ ਟੇਸਟੀ ਬਾਈਟ ਦੇ ਵਿੱਚ। ਤੁਸੀਂ ਵੀ ਯਾਦ ਰੱਖਣਾ, ਜਦੋਂ ਵੀ ਕਿਤੇ ਤੁਸੀਂ ਲੰਚ ਡਿਨਰ ਦਾ ਕੋਈ ਪ੍ਰੋਗਰਾਮ ਹੋਵੇ, ਟੇਸਟੀ ਬਾਈਟ ਆ ਕੇ ਤੁਸੀਂ ਇਹਨਾਂ ਦਾ ਬਹੁਤ ਹੀ ਸਵਾਦਿਸ਼ਟ ਜਿਹੜਾ ਖਾਣਾ ਹੈ ਉਹ ਇੰਜੋਏ ਕਰ ਸਕਦੇ ਹੋ। ਨਾਲ ਹੀ ਸਾਡੇ ਪਿਆਰੇ ਦੋਸਤ ਹਜ਼ਾਰਾ ਸਿੰਘ ਜੀ, ਇਹ ਵੀ ਅੱਜ ਮੇਰੇ ਨਾਲ ਆਏ ਨੇ ਔਰ ਬਹੁਤ ਚੰਗਾ ਲੱਗਿਆ। ਰਾਇਲ ਕੁਕਿੰਗ ਸਕੂਲ ਹੈ ਇਹਨਾਂ ਦਾ, ਅ, ਇਹ ਵੀ ਬਹੁਤ ਅੱਛਾ, ਅੱਜ ਇਹਨਾਂ ਲਈ ਸਪੈਸ਼ਲ ਇਹ Yaar Tanda ਤੋਂ ਆਏ ਨੇ ਤੇ ਮੈਂ ਸਾਰੇ ਦੋਸਤਾਂ ਨੂੰ ਬਹੁਤ ਬਹੁਤ ਪਿਆਰ ਤੇ ਸਨੇਹ ਪੇਸ਼ ਕਰਦਾ ਤੇ ਤੁਸੀਂ ਅ, ਜਿਹੜਾ ਹੈ ਜਿਵੇਂ ਜਿਵੇਂ ਅਨਾਉਂਸਮੈਂਟ ਹੋਈ ਹੈ, ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਸਾਰਿਆਂ ਦਾ ਖਿਆਲ ਰੱਖਣਾ ਔਰ ਸਾਰਿਆਂ ਤੋਂ ਵੱਧ ਮੇਰਾ ਖਿਆਲ ਰੱਖਣਾ।
ਭਾਈ, ਆਪਾਂ ਤੁਹਾਡਾ ਇੱਕ ਗੀਤ ਬਹੁਤ ਸੁਣਦਾ ਹੈਗਾ, ਰੱਬ ਦੇ ਸਮਾਨ ਕਹਿਣ ਵਾਲੀ, ਜੇ ਇੱਕ ਬੋਲ ਹੋ ਜਾਵੇ ਛੋਟਾ ਜਿਹਾ, ਥੋੜਾ ਜਿਹਾ।
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ ਦੱਸ ਜਾਨੀ।
ਵਾਹ ਜੀ ਵਾਹ।
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਕੀਮਤੀ ਸਮਾਂ ਦੇਣ ਲਈ।
ਵਾਹ ਵਾਹ, ਬਹੁਤ ਬਹੁਤ ਮਿਹਰਬਾਨੀ। ਇੱਕ ਵਾਰ ਫੇਰ ਸਾਡੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਗੁਰਪ੍ਰੀਤ ਹੋਰਾਂ ਦਾ ਬਹੁਤ ਅ, ਸ਼ੁਕਰੀਆ ਜਿਨ੍ਹਾਂ ਨੇ ਸਾਡੇ ਮਿੱਤਰਾਂ ਨੂੰ ਬੁਲਾਇਆ।
ਸ਼ੁਕਰੀਆ ਭਾਜੀ ਤੁਹਾਡਾ ਤੇ ਹੋਰ Yaar Tanda ਵਾਲੇ ਸੱਜਣਾ।
ਮਿਹਰਬਾਨੀ, ਮਿਹਰਬਾਨੀ।